ਹਾਂਜੀ ਸਰ ਕੀ ਕਹਿਣਾ ਚਾਹੋਗੇ ਜਿਹੜੇ ਅੱਜ ਚੈੱਕ ਕੀਤੇ ਜਾ ਰਹੇ ਆ ਪਿੱਛੇ ਜੇ 9 ਜਨਵਰੀ ਨੂੰ ਇੱਥੇ ਅੱਜਗਣੀ ਦੀ ਘਟਨਾ ਹੋਈ ਸੀ ਇਸ 8 ਘਰਾਂ ਦੇ ਵਿੱਚ ਬਹੁਤ ਬੰਦੇ ਆ ਕੇ ਕੁਝ ਲੋਕਲ ਬੰਦੇ ਸੀ ਕਿ ਉਹਨਾਂ ਨੇ ਕੁੱਟਮਾਰ ਵੀ ਕੀਤੀ ਸੀ ਅੱਗ ਵੀ ਲਗਾਈ ਸੀਗੀ ਉਹਦਾ ਘਰਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ ਤਾਂ ਡੀਸੀ ਸਾਹਿਬ ਵੱਲੋਂ ਤੇ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਸੀਐਮ ਸਾਹਿਬ ਦੇ ਧਿਆਨ ਦੇ ਲਾ ਕੇ ਇਹ ਮਾਮਲਾ ਤੇ ਉਹਨਾਂ ਸੀਐਮ ਸਾਹਿਬ ਨੇ ਫਿਰ 5000 ਰੁਪਏ ਪ੍ਰਤੀ ਘਰ ਜਿਹੜਾ ਹੈਗਾ ਸੀਐਮ ਰੀਫੰਡ ਚੋਂ ਨਨੋ ਜਾਰੀ ਕੀਤਾ ਰਿਪੇਅਰ ਵਾਸਤੇ ਤੇ ਉਹ ਅੱਜ ਅਸੀਂ ਚੈੱਕ ਦੇਣ ਆਏ ਸੀ ਕਿੰਨੇ ਘਰ ਸੀਗੇ ਜੀ ਪੱਠ ਘਰ ਸੀਗੇ ਜੀ ਹੋਰ ਵੀ ਕੋਈ ਸਹਾਇਤਾ ਦਿੱਤੀ ਜਾਰੀ ਹਾਂਜੀ ਹਾਂਜੀ ਰੈੱਡ ਕਰਾਸ ਵੱਲੋਂ ਅਸੀਂ ਪ੍ਰਤੀ ਘਰ ਜਿਵੇਂ ਰਜਾਈਆਂ ਕੰਬਲ ਦਿੱਤੇ ਨੇ ਕਿਉਂਕਿ ਰਜਾਈਆਂ ਕੰਬਲ ਬਿਸਤਰੇ ਵੀ ਛੜ ਗਏ ਸੀ ਇਹਨਾਂ ਦੇ ਤੇ ਇੱਕ ਅਸੀਂ ਭਾਂਡੇ ਦਿੱਤੇ ਇਹਨਾਂ ਨੂੰ ਤੇ ਬਾਕੀ ਇੱਕ ਰਾਸ਼ਨ ਵੇਚਤਾ ਇਹਨਾਂ ਨੂੰ ਹਾਂਜੀ ਕੀ ਸਭ ਕੀ ਗੱਲ ਜਾਨੀ ਕੌਣ ਚੂਹੇ ਪਿੱਛੇ ਕਰਦੇ ਗਏ ਚੱਕੰਬਰ ਦਾ ਐਸਡੀਐਮ ਸਾਹਿਬ ਦੱਸ ਹੀ ਦਿੱਤਾ ਹੈ ਬਾਕੀ ਸਾਡੇ ਪੁਲਿਸ ਵੱਲੋਂ ਵੀ ਜਿਹੜੀ ਹੈਗੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ ਐਫਆਈਆਰ ਦਰਜ ਕਰਕੇ ਜਿਹੜਾ ਤਫ਼ਤੀਸ਼ ਜਾਰੀ ਹੈ ਉਹਦੇ 11 ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਬਾਕੀ ਵੀ ਜਿਹੜੇ ਰਹਿੰਦੇ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਸਾਰੇ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਨੂੰ ਉਹਨਾਂ ਦੇ ਉੱਤੇ ਕੇਸ ਚਲਾਇਆ ਚਲਾਇਆ ਜਾਊਗਾ ਸੀ ਇਹ ਆਪਣਾ ਕਿੰਨੇ ਬੰਦੇ ਟੋਟਲ ਸੀ ਜਾਣੇ ਸੀ 18 ਬੰਦੇ ਤਾਂ ਹੁਣ ਤੱਕ ਅਸੀਂ ਨਾਮਜ਼ਦ ਕਰ ਚੁੱਕੇ ਹਾਂ ਬਾਕੀ ਹੁਣ ਜਿਹੜੇ ਮਤਲਬ 11 ਗ੍ਰਿਫਤਾਰ ਹੋਏ ਕੇ ਅੰਦਰ 7 ਜਿਹੜੇ ਰਹਿੰਦੇ ਆ 7ਾਂ ਤੋਂ ਵੀ ਅੱਗੇ ਪੁੱਛਗਿੱਛ ਕਰਕੇ ਕਰਾਂਗੇ ਵੀ ਜਿਹੜੇ ਕੋਣ ਉਹਨਾਂ ਦੇ ਨਾਲ ਬੰਦੇ ਹੋ ਰਹੇ ਸੀ 18 ਬੰਦੇ ਅਸੀਂ ਨਾਮਜ਼ਦ ਕਰ ਚੁੱਕੇ ਹਾਂ ਦੱਸਿਆ ਜਾ ਰਿਹਾ ਹੈ ਕਿ 50 ਤੋਂ ਵੀ ਵੱਧ ਬੰਦੇ ਸੀਗੇ ਜਿੰਨੇ ਵੀ ਹੋਣਗੇ ਕਿਸੇ ਨੂੰ ਵੀ ਬਖਸ਼ੇ ਨਹੀਂ ਜਾਊਗਾ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਜਾਊਗਾ ਅੰਸ਼ਤ ਕਿੰਨੇ ਸ਼ਾਮਲ ਕੀਤੇ ਜਾਂਦੇ ਅੰਸ਼ਤ ਪਹਿਲਾਂ ਤਾਂ 7 ਬੰਦੇ ਜਿਹੜੇ ਹੈਗੇ ਬਾਈ ਨੇਮ ਲਿਖਾਏ ਸੀਗੇ ਬਾਕੀ ਸਾਰੇ ਅਣਪਛਤੇ ਹੀ ਨੇ ਜਿੰਨੇ ਵੀ ਹੋਣਗੇ ਇਹ ਲੜਾਈ ਕਹਿੰਦੇ ਪਹਿਲਾਂ ਵੀ ਹੋਈ ਸੀ ਕਿ ਜੀ ਪਹਿਲਾਂ ਪੁਲਿਸ ਨੇ ਕਾਹਨ ਨਿਕਲ ਕਰਾਈ ਨਹੀਂ ਜਦੋਂ ਸਾਨੂੰ ਇਤਲਾ ਮਿਲੀ ਤੁਰੰਤ ਅਸੀਂ ਕਾਰਵਾਈ ਕੀਤੀ ਹੈਗੀ ਜਦੋਂ ਪੁਲਿਸ ਕੋਲ ਇਤਲਾ ਪਹੁੰਚੀ ਹੈਗੀ ਮਿੰਨਾ ਜਿਹੜਾ ਨਹੀਂ ਹੁਣ ਕੁੱਟਮਾਰ ਕੀਤੀ ਉਹਨਾਂ ਦੀ ਪਹਿਲਾਂ ਕਹਿੰਦੇ ਕੁੱਟਮਾਰ ਹੋਈ ਸੀ ਉਦੋਂ ਕੋਈ ਕਾਰਵਾਈ ਨਹੀਂ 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 ਕਾਰਵਾਈ ਹੋਈ ਹੋਗੀ ਨਹੀਂ ਜੇ ਪੁਲਿਸ ਨੂੰ ਇਤਲਾ ਦਿੱਤੀ ਹੋਗੀ ਤਾਂ ਜ਼ਰੂਰ ਕਾਰਵਾਈ ਹੋਏਗੀ ਇਹ ਜੀ ਕੋਈ ਮੇਰੇ ਧਿਆਨ ਚ ਨਹੀਂ ਲੈਂਦੀ ਜੀ ਵੀ ਜੀ ਨਹੀਂ ਕਾਰਵਾਈ ਹੋਈ ਸੀ ਨਹੀਂ ਜੀ ਚਲੋ